ਛੱਬੀ ਜਨਵਰੀ ਨੂੰ ਲੈ ਕੇ ਜਿਹੜੀ ਕਿ ਪਰੇਡ ਪਹਿਲਾਂ ਗੁਰੂ ਨਾਨਕ ਸਟੇਡੀਅਮ ਹੋਣੀ ਸੀ, ਉਹ ਹੁਣ ਲੁਧਿਆਣਾ ਦੇ ਪੀਏਯੂ ਖੇਡ ਮੈਦਾਨ ਵਿੱਚ ਹੋਵੇਗੀ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਪਹਿਲਾਂ ਕਿ ਇੱਥੇ
मिलके हम पंजाब को रंगला पंजाब बनाएंगे और बिजली के मामले में पंजाब को सरप्लस बनाएंगे।
ਚੌਵੀ ਘੰਟੇ ਬਿਜਲੀ ਰਹਿੰਦੀ ਹੈ ਜੀ, ਕੋਈ ਦਿੱਕਤ ਨਹੀਂ ਬਿਜਲੀ ਦੀ ਸਾਨੂੰ।
ਜਾਂ ਗਰੀਬਾਂ ਦਾ ਜਿਉਣ ਦਾ ਸਤਰ ਜਿਹੜਾ ਜੀਵਨ ਉੱਚਾ ਪੱਧਰ ਦਾ ਕਿਵੇਂ ਚੱਕ ਸਕਦੇ ਹਾਂ, ਇਹ ਸਾਡੀਆਂ ਪ੍ਰਾਇਓਰਟੀਜ਼ ਨੇ। ਮੇਰੇ ਤੇ ਯਕੀਨ ਤੁਸੀਂ ਕੀਤਾ ਤਾਂ ਯਕੀਨ ਰੱਖਿਓ, ਮੈਂ ਤੁਹਾਡਾ ਯਕੀਨ ਕਦੇ ਟੁੱਟਣ ਨਹੀਂ ਦਊਂਗਾ।
ਫੁੱਲ ਡਰੈਸ ਰਿਹਰਸਲ ਚੱਲ ਰਹੀ ਹੈ। ਲੁਧਿਆਣਾ ਦੇ ਪੀਏਯੂ ਖੇਡ ਮੈਦਾਨ ਦੀਆਂ ਤਸਵੀਰਾਂ ਨੇ, ਜਿੱਥੇ ਕਿ ਮੁੱਖ ਮੰਤਰੀ ਇੱਥੇ ਸ਼ਿਰਕਤ ਕਰਨਗੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਲੁਧਿਆਣਾ ਦੇ ਪੀਏਯੂ ਖੇਡ ਮੈਦਾਨ ਦੀਆਂ ਤਸਵੀਰਾਂ ਨੇ, ਜਿੱਥੇ ਕਿ ਫੁੱਲ ਡਰੈਸ ਰਿਹਰਸਲ ਜਿਹੜੀ ਚੱਲ ਰਹੀ ਹੈ। ਤੇ ਲੁਧਿਆਣਾ ਦੇ ਜਿਹੜੇ ਪੀਏਯੂ ਤੁਹਾਨੂੰ ਲਗਾਤਾਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਇੱਥੇ ਕੀ ਜਿਹੜੇ ਕਿ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਇੱਥੇ ਕੀ ਪਹੁੰਚਣਗੇ, ਲੁਧਿਆਣਾ ਦੇ ਪੀਏਯੂ ਖੇਡ ਮੈਦਾਨ ਵਿੱਚ ਪਹੁੰਚਣਗੇ। ਇੱਥੇ ਦੂਜੇ ਪਾਸੇ ਜਿਹੜੇ ਕਿ ਲਗਾਤਾਰ ਜਿਹੜੀ ਹੈ ਸੁਰੱਖਿਆ ਦੇ ਵੀ ਪੁਖਤਾ ਇੰਤਜ਼ਾਮ ਕਰ ਦਿੱਤੇ ਗਏ ਨੇ। ਤਸਵੀਰਾਂ ਤੁਸੀਂ ਦੇਖਦੇ ਪੁਲਿਸ ਅਧਿਕਾਰੀ ਇੱਥੇ ਸੀਨੀਅਰ ਪੁਲਿਸ ਅਧਿਕਾਰੀ ਮੌਜੂਦ ਨੇ, ਹੋਰ ਵੀ ਜਿਹੜੇ ਪੁਲਿਸ ਅਧਿਕਾਰੀ ਇੱਥੇ ਪਹੁੰਚੇ ਹੋਏ ਨੇ, ਸੁਰੱਖਿਆ ਦੇ ਵੀ ਪੁਖਤਾ ਇੰਤਜ਼ਾਮ ਕੀਤੇ ਗਏ ਨੇ। ਜੇਕਰ ਗੱਲ ਕਰੀਏ ਤੇ ਭਗਵੰਤ ਸਿੰਘ ਮਾਨ ਨੂੰ, ਜਿਹੜਾ ਕਿ ਮੁੱਖ ਮੰਤਰੀ ਪੰਜਾਬ ਨੂੰ ਪਹਿਲਾਂ ਵੀ ਲਗਾਤਾਰ ਜਿਹੜੀ ਧਮਕੀਆਂ ਜਿਹੜੀਆਂ ਮਿਲ ਰਹੀਆਂ ਸੀਗੀਆਂ, ਉਸ ਤੋਂ ਬਾਅਦ ਇਹ ਜਿਹੜਾ ਕਿ ਖੂਫੀਆ ਏਜੰਸੀਆਂ ਵੱਲੋਂ ਵੀ ਜਿਹੜਾ ਅਲਰਟ ਕੀਤਾ ਜਾਰੀ ਕੀਤਾ ਗਿਆ ਹੈ, ਜਿਸ ਨੂੰ ਲੈ ਕੇ ਜਿਹੜੇ ਪੰਜਾਬ ਪੁਲਿਸ ਇੱਥੇ ਲੁਧਿਆਣਾ ਦੇ ਪੀਏਯੂ ਖੇਡ ਮੈਦਾਨ ਵਿੱਚ ਜਿਹੜੀ ਕਿ ਸੁਰੱਖਿਆ ਦੇ ਇੰਤਜ਼ਾਮ ਕੀਤੇ ਗਏ ਨੇ। ਜਿਸ ਤੋਂ ਬਾਅਦ ਸਾਡੇ ਸੀਨੀਅਰ ਪੁਲਿਸ ਅਧਿਕਾਰੀਆਂ ਨਾਲ ਜਦੋਂ ਗੱਲਬਾਤ ਕੀਤੀ ਗਈ, ਉਹਨਾਂ ਨੇ ਵੀ ਇਸ ਗੱਲ ਦੀ ਪੁਸ਼ਟੀ ਕੀਤੀ ਹੈ ਕਿ ਖੂਫੀਆ ਏਜੰਸੀਆਂ ਵੱਲੋਂ ਹਾਈ ਅਲਰਟ ਕੀਤਾ ਗਿਆ, ਜਿਸ ਦੇ ਮੱਦੇਨਜ਼ਰ ਜਿਹੜਾ ਕਿ ਲੁਧਿਆਣਾ ਦੇ ਪੀਏਯੂ ਖੇਡ ਮੈਦਾਨ ਦੇ ਵਿੱਚ ਜਿਹੜੇ ਕਿ ਸੁਰੱਖਿਆ ਦੇ ਪੁਖਤਾ ਇੰਤਜ਼ਾਮ ਕੀਤੇ ਗਏ ਨੇ। ਲੁਧਿਆਣਾ ਦੇ ਪੀਏਯੂ ਖੇਡ ਮੈਦਾਨ ਵਿੱਚ ਚੱਪੇ ਚੱਪੇ ਤੇ ਜਿਹੜੇ ਕਿ ਨਾਕੇਬੰਦੀ ਕੀਤੀ ਹੋਈ, ਆਉਣ ਜਾਣ ਵਾਲਿਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਤੁਸੀਂ ਵੀ ਸੁਣੋ।
ਹਾਂਜੀ ਹਾਂਜੀ ਸਾਨੂੰ ਪੂਰਾ ਅ, ਸਾਡਾ ਪੁਖਤਾ ਇੰਤਜ਼ਾਮ ਨੇ ਜੀ, ਸਾਡੇ ਕੋਲ ਸਫੀਸ਼ੀਐਂਟ ਫੋਰਸ ਹੈ। ਕੋਈ ਸਾਨੂੰ ਜਿੱਥੇ ਹੋਰ ਚਾਹੀਦੀ ਸੀ ਫੋਰਸ, ਉੱਥੇ ਸਾਨੂੰ ਅ, ਸ਼੍ਰੀ ਅਰਪਿਤ ਸ਼ੁਕਲਾ ਜੀ ਤੇ ਡੀਜੀਪੀ ਸਾਹਿਬ ਪੰਜਾਬ ਵੱਲੋਂ ਸਾਨੂੰ ਫੋਰਸ ਆ ਗਈ ਤੇ ਸਾਡੇ ਆਫੀਸਰਸ ਵੀ।
ਕਿੰਨੀ ਕੁ ਫੋਰਸ ਜਿਹੜੀ ਲਗਾਈ ਗਈ ਹੈਗੀ ਹੈ?
ਇਹ ਅਸੀਂ ਨਹੀਂ ਡਿਵਲਜ ਕਰਾਂਗੇ। ਬਾਕੀ ਜੋ ਸਾਡੀ ਜਿੰਨੀ ਸਾਨੂੰ ਚਾਹੀਦੀ ਸੀ, ਸਾਡੇ ਕੋਲ ਫੋਰਸ ਹੈਗੀ ਹੈ ਅਵੇਲੇਬਲ।
ਸਰ, ਇੱਕ ਸੀਐਮ ਸਾਹਿਬ ਆ ਰਹੇ ਨੇ, ਸੋ ਉਸ ਕਰਕੇ ਸੁਰੱਖਿਆ ਥੋੜੀ ਹੋਰ ਵੀ ਵਧਾਈ ਗਈ ਹੈ ਕਿਉਂਕਿ ਅਲਰਟ ਵੀ ਹੈਗਾ।
ਹਾਂਜੀ ਹਾਂਜੀ ਜੋ ਪ੍ਰੋਟੋਕਾਲ ਦੇ ਹਿਸਾਬ ਨਾਲ ਹੈ ਨਹੀਂ, ਸਾਡੇ ਉਸ ਹਿਸਾਬ ਨਾਲ ਲੱਗੇ।
ਸਰ, ਕੋਈ ਥ੍ਰੈਟ ਦੀ ਵੀ ਖਬਰ ਹੈਗੀ ਹੈ ਕਿ ਥ੍ਰੈਟ ਆਇਆ ਹੈਗਾ, ਉਸ ਨੂੰ ਲੈ ਕੇ ਵੀ ਪ੍ਰਬੰਧ?
ਸਾਨੂੰ ਸਭ ਇੰਟੈਲੀਜੈਂਸ, ਹਾਂਜੀ, ਇਨਪੁਟਸ ਹੈਗੇ ਨੇ, ਜੋ ਵੀ ਹੈ ਅਸੀਂ we are taking care of that.
ਸੋ ਤੁਸੀਂ ਵੀ ਸੁਣਿਆ, ਸੀਨੀਅਰ ਪੁਲਿਸ ਅਧਿਕਾਰੀ ਨੇ ਕਿਹਾ ਕਿ ਖੁਫੀਆ ਏਜੰਸੀ ਵੱਲੋਂ ਜਿਹੜਾ ਕਿ ਅਲਰਟ ਜਾਰੀ ਕੀਤਾ ਗਿਆ, ਉਸ ਤੋਂ ਬਾਅਦ ਲੁਧਿਆਣਾ ਦੇ ਪੀਏਯੂ ਦੇ ਵਿੱਚ ਚੱਪੇ ਚੱਪੇ ਤੇ ਜਿਹੜੀ ਕਿ ਪੁਲਿਸ ਫੋਰਸ ਤੈਨਾਤ ਹੈ ਤੇ ਆਉਣ ਜਾਣ ਵਾਲਿਆਂ ਨੂੰ ਖਾਸ ਕਰਕੇ ਚੈਕਿੰਗ ਕੀਤੀ ਜਾ ਰਹੀ ਹੈ। ਲੁਧਿਆਣਾ ਤੋਂ ਲਖਵਿੰਦਰ ਸਿੰਘ, Dainik Savera ਟੀਵੀ।